ਆ ਵੇਖਿਓ ਸਾਹਮਣੇ।
ਤੇ ਮੈਂ ਗੱਡੀ ਨੇ ਫੜੀ ਹੱਥ 'ਚ ਨਹੀਂ ਮੈਂ ਗੱਡੀ ਫੜੀ। ਬਸ ਕਰ ਗੁਰੂਆ, ਤੂੰ ਗਿਆ ਵੀ।
ਸੁਖਚੈਨ ਭਾਜੀ।
ਕੀ ਗੱਲਬਾਤ ਹੋਈ ਹੈ ਜਿਹੜੇ ਤੁਹਾਡੇ ਬੇਟੇ ਨੂੰ?
ਇਹ ਗੱਲਬਾਤ ਭਾਜੀ, ਅਸੀਂ ਤਾਂ ਗਏ ਹਾਂ ਕੰਮ ਤੇ।
ਅੱਛਾ ਜੀ।
ਇਹਨੇ ਪਤਾ ਨਹੀਂ ਕਿੱਥੋਂ ਲਿਆਂਦਾ ਸੀ, ਸਾਨੂੰ ਨਹੀਂ ਪਤਾ ਕਿੱਥੋਂ ਲਿਆਂਦਾ। ਮੈਂ ਤੇ ਇਸ ਤਰ੍ਹਾਂ ਵੇਖਿਆ ਆ ਕੇ।
ਨਸ਼ਾ ਕੀਤਾ, ਟੀਕਾ ਲਾਇਆ ਕੋਈ?
ਟੀਕਾ ਲਾਇਆ।
ਤੇ ਕਿੰਨੇ ਕੁ ਇੱਥੇ ਨਸ਼ਾ ਵਿਕਦਾ ਸਭਰਾ ਦੇ ਵਿੱਚ?
ਨਸ਼ਾ ਬਹੁਤ ਜ਼ਿਆਦਾ ਵਿਕਦਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਇਹ ਅਸੀਂ ਤਾਂ ਆਨੇ ਵੀ ਨਸ਼ਾ ਇਹ ਬੰਦ ਹੋਣਾ ਚਾਹੀਦਾ, ਪੱਕਾ ਹੀ ਹੋਣਾ ਚਾਹੀਦਾ।
ਕਿੰਨੇ ਬੱਚੇ ਸੀ ਤੁਹਾਡੇ?
ਮੇਰੇ ਦੋ ਕਾਕੇ।
ਤੇ ਇਹ ਕੀ ਕੰਮ ਕਰਦਾ ਸੀ?
ਇਹ ਵੀ ਦਿਹਾੜੀ ਧੱਪਾ ਹੀ ਕਰਦਾ ਸੀ, ਦਿਹਾੜੀ ਧੱਪਾ ਕਰਕੇ ਆਦਾ।
ਤੇ ਤੁਹਾਡਾ ਦੂਜਾ ਮੁੰਡਾ ਕੀ ਕਰਦਾ?
ਉਹ ਵੀ ਦਿਹਾੜੀ ਧੱਪਾ ਹੀ ਕਰਦਾ ਹੈ।
ਤੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋ ਚੁੱਕੀਆਂ ਚਿੱਟੇ ਨਾਲ?
ਪਿੰਡ ਹੀ ਤੈਅ ਹੋ ਗਿਆ, ਚੌਥੀ ਮੌਤ ਹੋ ਗਈ।
ਕਿੰਨੇ ਚਿਰ 'ਚ?
ਇਹ ਮਹੀਨੇ ਮਹੀਨੇ 'ਚ। ਹਾਂਜੀ, ਮੈਂ ਤਾਂ ਰਸ਼ਕਾ ਹੀ ਵਾਹੁਣਾ ਆ, ਐਲੋ ਜਾਣਾ ਆ, ਅੱਧੀ ਰਾਤ ਆਉਣਾ ਆ, ਕਦੇ ਉੱਚ ਬਣ ਗਏ, ਕਦੇ ਨਹੀਂ ਬਣਦੇ।
ਤੇ ਜਿਹੜਾ ਦੂਜਾ ਜੇ ਕੋਈ ਪੈਸੇ ਕਮਾਈ ਕਰਦੇ ਤੇ ਮੁੰਡਾ ਕਮਾਈ ਕਰਦਾ, ਉਹ ਨਸ਼ਾ ਹੀ ਕੀਤੀ ਜਾਂਦਾ ਸਾਰਾ?
ਉਹ ਜਿਹੜਾ ਉਹ ਆਦਾ ਦਿਹਾੜੀ ਦਾ ਪਕੜਦਾ, ਉਹ ਆਦਾ ਨਸ਼ਾ ਲੈ ਆਉਂਦਾ, ਪਤਾ ਨਹੀਂ ਕਿੱਥੋਂ ਲਿਆਉਂਦਾ, ਸਾਨੂੰ ਨਹੀਂ ਨਾ ਦੱਸਦਾ ਨਾ ਪੁੱਛਦਾ ਜੀ। ਅਸੀਂ ਤੇ ਆਨੇ ਵੀ ਨਸ਼ੇ ਤੇ ਕੰਟਰੋਲ ਕਰੋ। ਕੋਈ ਨੇ ਨਹੀਂ, ਕਿਸੇ ਨੇ ਕੰਟਰੋਲ ਨਹੀਂ ਕੀਤਾ, ਕਿਸੇ ਗੱਲਬਾਤ ਹੀ ਕੋਈ ਨਹੀਂ ਇੱਥੇ ਹੈਗੀ ਤੇ ਨਸ਼ਾ ਕਿਹਨੇ ਕੰਟਰੋਲ ਕੀਤਾ ਹੈ? ਹਾਂਜੀ।
ਬਸ ਠੀਕ।
ਨਹੀਂ ਕਰਨਾ। ਐਡਾ ਵੱਡਾ ਪਿੰਡ ਸਭਰਾ ਹੈ, ਜ਼ਿਆਦਾ ਹੀ ਵਾਧਾ ਵੱਧ ਗਿਆ, ਜ਼ਿਆਦਾ ਕੰਟਰੋਲ ਕੀਤਾ ਹੋਵੇ, ਇੰਨਾ ਨਿਸ਼ਕਾਨ ਨਾ ਹੋਵੇ। ਹਜੇ ਵੀ ਤੁਸੀਂ ਇਹ ਜਨਤਾ ਸੁਧਰ ਜਾਣ, ਸੁਧਰਨ ਜਾਣ।
ਬਸ।
ਸਾਡਾ ਤੇ ਪੁੱਤ ਜਰ ਲਿਆ, ਢਿੱਡ 'ਚ ਪਾ ਲਿਆ, ਹੁਣ ਗਾਂਹ ਵੀ ਸੁਧਰ ਜਾਣ, ਗਾਂਹ ਬੰਦ ਹੋ ਜੇ, ਬੰਦ ਹੋਣਾ ਚਾਹੀਦਾ।
ਮਨਜੀਤ ਕੌਰ, ਸਭਰਾ। ਇਹ ਜੇ ਤਰ੍ਹਾਂ ਨਸ਼ਾ ਪਤਾ ਨਹੀਂ ਕਿੱਥੋਂ ਲਿਆਂਦਾ, ਕਿੱਥੋਂ ਨਹੀਂ ਲਿਆਂਦਾ। ਤੇ ਸਾਡੀ ਮਾਤਾ ਨੂੰ ਵੀ ਅੱਖਾਂ ਤੋਂ ਨਹੀਂ ਦੀਦਾ ਤੇ ਇਹਨੂੰ ਵੀ, ਸਾਡੀ ਦਰਾਣੀ ਮੇਰੀ ਨੂੰ ਵੀ ਦੌਰਾ ਪੈਂਦਾ ਵਾ, ਦੌਰੇ, ਦਿਮਾਗੀ ਹਾਲਤ ਇਹਨਾਂ ਦੀ ਵਿਚਾਰੀ ਦੀ। ਤੇ ਸਾਨੂੰ ਨਹੀਂ ਪਤਾ ਕਿੱਥੋਂ ਲਿਆਂਦਾ ਤੇ ਕਿੱਥੋਂ ਨਹੀਂ ਲਿਆਂਦਾ। ਤੇ ਇਸ ਨਸ਼ੇ ਤੇ ਕੰਟਰੋਲ ਹੋਣਾ ਚਾਹੀਦਾ। ਇਹ ਜਾਂ ਤਾਂ ਘਰ ਘਰ ਹੀ ਤੁਹਾਨੂੰ ਪਤਾ, ਉਹਨੇ ਹੀ ਲੈਣ ਵਾਲੇ ਤੇ ਉਹਨੇ ਹੀ ਵੇਚਣ ਵਾਲੇ। ਅਰਸ਼ਦੀਪ।
18 ਸਾਲ। 18 ਸਾਲ। ਮੰਗ ਇਹ ਵੀ ਨਸ਼ੇ ਦਾ ਕੰਟਰੋਲ ਹੋਣਾ ਚਾਹੀਦਾ। ਇਹ ਪਿੰਡ ਦੇ ਵਿੱਚ ਚੌਥੀ ਹੋ ਗਈ ਮੌਤ ਇਸ ਨਸ਼ੇ ਨਾਲ।
ਕੁਲਵਿੰਦਰ ਕੌਰ ਭਾਜੀ। ਹਾਂ, ਕਾਕਾ ਅਰਸ਼ਦੀਪ। ਗੱਲ ਕਿਉਂ ਨਹੀਂ ਭਾਜੀ, ਪਤਾ ਨਹੀਂ ਕਿੱਥੋਂ ਨਸ਼ਾ ਪਤਾ ਨਹੀਂ ਲਿਆਂਦਾ, ਕਿੱਥੋਂ ਨਹੀਂ ਲਿਆਂਦਾ ਤੇ ਟੀਕਾ ਹੀ ਇਹਨੇ ਲਾਇਆ। ਗਰੋ ਗਈਆਂ ਬਣਿਆ ਕੰਨ ਕਟੋਲੋ ਜਿਹਾ ਜਿਹੜਾ ਨਸ਼ਾ ਪਤਾ ਜਿਹੜੇ ਖਾਂਦੇ ਨੇ, ਹਟ ਜਾ, ਡੱਕ ਲੈਣਾ।
ਬਲਵਿੰਦਰ ਸਿੰਘ ਸਭਰਾ, ਭਤੀਜਾ ਹੈ ਮੇਰਾ, ਉਹ ਨਾਂ ਅਰਸ਼ਦੀਪ। ਸਾਨੂੰ ਪਤਾ ਨਹੀਂ, ਅਸੀਂ ਕੰਮ ਤੇ ਲੱਗੇ ਹਾਂ ਜਾ ਕੇ ਤੇ ਸਾਨੂੰ ਪਤਾ ਕਿ ਸਾਰੇ ਪਰਿਵਾਰ ਅਸੀਂ ਬਾਹਰ ਕੰਮ ਤੇ ਗਏ ਆ, ਮੁੰਡੇ ਵੀ ਕੰਮ ਤੇ ਗਏ ਆ। ਉਹ ਭਰਜਾਈ ਮੇਰੇ ਮਾਤਾ ਨੂੰ ਡਾਕਟਰ ਦੇ ਲੈ ਕੇ ਗਈ ਆ ਤੇ ਫਿਰ ਮੁੰਡਿਆਂ ਨੇ ਆ ਕੇ ਵੇਖਿਆ ਤੇ ਇੱਥੇ ਡਿੱਗਾ ਪਿਆ ਸੀ ਵਿਚਾਰਾ।
ਮਾਰਨਾ ਇਧਰੋਂ ਘੁੰਮ ਕੇ ਮਾਰਨਾ।
ਬਾਹਰ ਫੋਨ ਕੀਤਾ, ਫੇਰ ਅਸੀਂ ਲੱਭ ਕੇ ਲਿਆਏ ਆ ਉੱਥੋਂ ਬਾਹਰੋਂ ਅੱਡੇ ਤੋਂ ਆਏ ਤੇ ਫੇਰ ਅਸੀਂ ਘਰ ਆਏ ਆ। ਤੁਸੀਂ ਆਹ ਗਰੀਬ ਆਦਮੀ ਆ, ਰੋਟੀ ਆਪਦੇ ਕਮਾ ਕੇ ਖਾਣ ਵਾਲੇ ਆ। ਹੁਣ ਇਹ ਕੀ ਪਤਾ ਕਿੱਥੋਂ ਲਿਆਇਆ ਤੇ ਕਿੱਥੋਂ ਨਹੀਂ ਲਿਆਇਆ ਤੇ ਕੋਈ ਇਹਨੇ ਕੋਈ ਲਾਇਆ।